ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਾੜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਵੱਡੇ ਕੱਦ ਕਾਠ ਵਾਲੀ ਤੇ ਵੱਡੀ ਬੇਲ ਵਾਲੀ ਆਪਾਂ ਤੁਹਾਨੂੰ ਚੰਗੀ ਵਹਿੜ ਦਿਖਾ ਰਹੇ ਹਾਂ ਤੇ ਬਾਈ ਅਜੈਬ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ ਗੁਰਦੁਆਰੇ ਤੋਂ ਬੈਕ ਸਾਈਡ, ਖੇਤਾਂ ਵਾਲੀ ਸਾਈਡ ਬਾਈ ਦਾ ਘਰ ਹੈ। ਪੂਰੀ ਜਿਹੜੀ ਗੱਲਬਾਤ ਤਾਂ ਵੈਸੇ ਬਾਈ ਨਾਲ ਕਰਾਂਗੇ, ਪਹਿਲਾਂ ਆਪਾਂ ਤੁਹਾਨੂੰ ਪੂਰੀ ਇਹਦੀ ਡਿਟੇਲ ਆਪ ਵੀ ਦੇ ਦਈਏ। ਫੇਸ ਕੁਆਲਿਟੀ ਮਿੱਤਰੋ ਬਹੁਤ ਸੋਹਣੀ ਹੈ ਤੇ ਚਿਤਰਾ ਜਿਹਾ ਮਿੱਤਰੋ ਰੰਗ ਹੈ ਤੇ ਥਣ ਲੇਵੇ ਦੀ ਚੰਗੀ ਹੈ, ਮੋਟਾ ਮਿੱਤਰੋ ਥਣ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਜਾ ਰਹੀ ਹੈ ਤੇ ਸੂਣ ਦੇ ਬਿਲਕੁਲ ਨੇੜੇ ਆ। ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਸੂਣ ਦੇ ਵੱਧ ਤੋਂ ਵੱਧ ਲਊਗੀ ਤੇ ਚੰਗਾ ਚਵਾਈ ਵਾਲਾ ਥਣ ਹੈ। ਮੋੜ ਲਓ ਜੀ, ਮੋੜ ਲਓ। ਤੇ ਵਜਨ ਵੀ ਚੰਗਾ ਮਿੱਤਰੋ, ਦੁੱਧ ਵੀ ਬਾਈ ਕਹਿੰਦੇ ਵੀ ਚੰਗਾ ਕੱਢਿਆ। ਪੂਰੀ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ, ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ ਬਾਈ ਜੀ, ਬਹੁਤ ਵਧੀਆ।
ਠੀਕ ਹੈ। ਇਹਦੀ ਜੇ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਜੀ ਇਹ?
ਦੂਜਾ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ,
ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਦਾ ਮਾਲਕ ਨੇ ਦੱਸਿਆ?
ਪੈਂਤੀ ਲੀਟਰ
ਓਕੇ। ਤੇ ਕਿੰਨੇ ਕੁ ਦਿਨ ਰਹਿੰਦੇ ਆ ਸੂਣ 'ਚ?
ਸੂਣ ਚ ਬਾਈ ਦੋ ਤਿੰਨ ਦਿਨ ਬਾਕੀ ਹੈ।
ਦੋ ਤਿੰਨ ਦਿਨ। ਠੰਡੀ ਸੀਲ?
ਠੰਡੀ ਸੀ ਫੁੱਲ ਹੈ ਜੀ।
ਠੀਕ ਹੈ। ਮੁੱਲ ਵੀ ਦੱਸ ਦਿਓ ਫਿਰ ਆਪਾਂ ਫੇਰ ਹੀ ਤੋਰ ਕੇ।
ਮੁੱਲ ਬਾਈ ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ। ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ। ਮੁੱਲ ਮਿੱਤਰੋ ਇੱਕ ਲੱਖ ਤੀਹ ਹਜ਼ਾਰ ਹੈ, ਮਾਣ ਤਾਣ ਇੱਕ ਤੀਹ ਦੇ ਵਿੱਚੋਂ ਹੋ ਜੂ। ਚੰਗਾ ਵਜ਼ਨ ਹੈ, ਚੰਗਾ ਕੱਦ ਕਾਠ ਹੈ ਤੇ ਮੋਟਾ ਥਣ ਹੈ। ਇੱਕ ਥੋੜ੍ਹਾ ਜਿਹਾ ਥਣ ਤੇ ਮੈਨੂੰ ਲੱਗਦਾ ਉਹ ਝਰੀਟ ਜਿਹੀ ਵੱਜੀ ਲੱਗਦੀ ਹੈ, ਹਨਾ? ਹਾਂ ਚਲੋ, ਵੈਸੇ ਆਪਣਾ ਫਰਜ਼ ਬਣਦਾ ਨਾ ਦੱਸਣ ਦਾ। ਤੋਰ ਦੋ, ਲੰਮੀ ਤੋਰ ਦੋ ਜੀ। ਬਹੁਤ ਸੋਹਣੀ ਮਿੱਤਰੋ ਤਿਆਰ ਹੁੰਦੀ ਜਾ ਰਹੀ ਹੈ ਤੇ ਸੂਣ ਤੇ ਫਿਰ ਆਪਾਂ ਕਹਿੰਦਾ ਬਿਲਕੁਲ ਨੇੜੇ ਹੈ। ਮੋੜ ਲੈ ਜੀ। ਕਾਫੀ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਮਿੱਤਰੋ ਵੀਡੀਓ ਪਾ ਚੁੱਕੇ ਹਾਂ ਤੇ ਬਾਈ ਦਾ ਕੰਮ ਹੈਗਾ ਵਪਾਰ ਦਾ ਤੇ ਪਸ਼ੂ ਮਿੱਤਰੋ ਬਾਈ ਚੰਗੇ ਲਿਆਉਂਦਾ। ਦੋਨੇ ਪਾਸੋਂ ਆਪਾਂ ਥਣ ਲੇਵੇ ਦੀ ਬਣਤਰ ਦਿਖਾ ਦਿੰਦੇ ਹਾਂ। ਚੰਗਾ ਮੋਟਾ ਥਣ ਹੈ, ਚੰਗਾ ਮਿੱਤਰੋ ਹਵਾਨਾ ਹੈ ਤੇ ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ। ਤੇ ਕੀ ਇਹਦਾ ਫੋਨ ਨੰਬਰ ਜੀ ਆਪਣਾ ਫਿਰ?
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੌ ਸੈਂਤੀ।
ਬਾਹਠ ਅੱਠ ਸੌ ਤੀਹ ਪਚਵੰਜਾ ਚਾਰ ਸੌ ਸੈਂਤੀ।
ਪਚਵੰਜਾ ਚਾਰ ਸੌ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰਿਓ ਸੰਪਰਕ। ਤੇ ਚੰਗਾ ਵਜਨ, ਚੰਗਾ ਕੱਦ ਕਾਠ, ਚੰਗੀ ਸਿਹਤ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਕਾਫੀ ਦਿਨਾਂ ਬਾਅਦ ਆਪਾਂ ਦੁਬਾਰੇ ਫੀਲਡ ਦੇ ਵਿੱਚ ਆ ਰਹੇ ਹਾਂ ਕਿਉਂਕਿ ਆਪਣਾ ਮਿੱਤਰੋ ਐਕਸੀਡੈਂਟ ਹੋ ਗਿਆ ਸੀ ਤੇ ਹੁਣ ਤਕਰੀਬਨ ਠੀਕ ਹੁੰਦੇ ਜਾ ਰਹੇ ਹਾਂ ਤੇ ਪੰਜ ਸੱਤ ਦਿਨਾਂ ਦੇ ਵਿੱਚ ਆਪਾਂ ਕਾਫੀ ਕੰਮ ਫੇਰ ਉਵੇਂ ਦੁਬਾਰੇ ਕਰਾਂਗੇ। ਤੇ ਕਿਉਂਕਿ ਕਈ ਭਰਾਵਾਂ ਨੂੰ ਨਹੀਂ ਪਤਾ ਸੀ, ਕਾਫੀ ਜਿਹੜੇ ਦੋਸਤ ਮਿੱਤਰਾਂ ਦੇ ਫੋਨ ਵੀ ਆਏ ਸੀ ਵੀਡੀਓ ਪਾਉਣ ਵਾਲੇ, ਉਹਨਾਂ ਨੂੰ ਤਾਂ ਤਕਰੀਬਨ ਮਿੱਤਰੋ ਪਤਾ ਲੱਗ ਗਿਆ ਸੀ, ਪਰ ਆਮ ਬੰਦੇ ਨੂੰ ਨਹੀਂ ਪਤਾ ਸੀ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾਵਾਂ ਨੇ ਵੀਡੀਓ ਦੇਖੀ ਤੇ ਲਾਇਕ ਕਮੈਂਟ ਕਰਿਆ। ਮਿਹਰਬਾਨੀ, ਸ਼ੁਕਰੀਆ।